Punjab ਨੇ ਕਰਜ਼ ਸੀਮਾ ਵਧਾਉਣ ਦੀ ਮੰਗ ਕੀਤੀ ਹੈ। ਦਸ ਹਜ਼ਾਰ ਕਰੋੜ ਵਧਾਉਣ ਦੀ ਇੱਥੇ ਮੰਗ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਨੇ ਵਿੱਤ ਮੰਤਰਾਲੇ ਨੂੰ ਇਸ ਨੂੰ ਲੈ ਕੇ ਚਿੱਠੀ ਲਿਖੀ ਹੈ। ਚਿੱਠੀ ਵਿੱਚ ਸਰਕਾਰ ਨੇ ਸੂਬੇ ਦੇ ਖਰਚ ਦਾ ਹਵਾਲਾ ਦਿੱਤਾ ਹੈ। ਦੋ ਹਜ਼ਾਰ ਚੌਵੀ ਪੱਚੀ ਦੇ ਲਈ Punjab ਕੋਲ ਕਰਜ਼ ਸੀਮਾ ਤੀਹ ਹਜ਼ਾਰ, ਇੱਥੇ ਦੱਸ ਦਈਏ ਕਿ ਜੁਲਾਈ ਦੇ ਵਿੱਚ ਸਰਕਾਰ ਤੇਰਾਂ ਹਜ਼ਾਰ ਚੁਰਾਨਵੇਂ ਦਾ ਕਰਜ਼ ਲੈ ਚੁੱਕੀ ਹੈ। ਕਰਜ਼ ਸੀਮਾ ਵਧਾਉਣ ਦੀ ਇੱਥੇ ਮੰਗ ਕੀਤੀ ਗਈ ਹੈ ਤੇ ਕੇਂਦਰ ਤੋਂ ਕਰਜ਼ ਸੀਮਾ ਵਧਾਉਣ ਦੀ ਮੰਗ ਕੀਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਇਹ ਮੰਗ ਕੀਤੀ ਗਈ ਹੈ, ਇੱਕ ਚਿੱਠੀ ਲਿਖੀ ਗਈ ਹੈ। ਦਸ ਹਜ਼ਾਰ ਕਰੋੜ ਰੁਪਏ ਵਧਾਉਣ ਦੀ ਇੱਥੇ ਮੰਗ ਰੱਖੀ ਗਈ ਹੈ। ਪੰਜਾਬ ਸਰਕਾਰ ਨੇ ਵਿੱਤੀ ਸਾਲ ਵਿੱਚ ਕਰਜ਼ੇ ਦੀ ਸੀਮਾ ਵਧਾਉਣ ਦੀ ਮੰਗ ਕੇਂਦਰ ਸਰਕਾਰ ਸਾਹਮਣੇ ਰੱਖੀ ਹੈ ਤੇ ਦਸ ਹਜ਼ਾਰ ਕਰੋੜ ਵਧਾਉਣ ਦੀ ਇਸ ਨੂੰ ਮੰਗ ਕੀਤੀ ਹੈ ਤੇ ਸਰਕਾਰ ਦੇ ਪਾਸਿਓਂ ਵਿੱਤ ਮੰਤਰਾਲੇ ਨੂੰ ਇਹ ਚਿੱਠੀ ਲਿਖੀ ਗਈ ਹੈ ਇੱਕ। ਤੇ ਇਸ ਸਮੇਂ ਜਿਸ ਸੰਕਟ ਦੇ ਨਾਲ ਸਰਕਾਰ ਜੂਝ ਰਹੀ ਹੈ, ਇਸ ਚਿੱਠੀ ਦੇ ਵਿੱਚ ਖਰਚ ਦਾ ਹਵਾਲਾ ਵੀ ਦਿੱਤਾ ਗਿਆ ਹੈ ਤੇ ਆਰਥਿਕ ਸੰਕਟ ਨਾਲ ਕੀ ਇਸ ਸਮੇਂ ਪੰਜਾਬ ਸਰਕਾਰ ਜੂਝ ਰਹੀ ਹੈ, ਇਹ ਸਵਾਲ ਵੀ ਇਸ ਦੇ ਨਾਲ ਉੱਠ ਰਿਹਾ। ਤੇ ਸਰਕਾਰ ਨੂੰ ਲੱਗਦਾ ਹੈ ਕਿ ਮੌਜੂਦਾ ਸਾਲ ਵਿੱਚ ਜਿਹੜੀ ਕਰਜ਼ ਦੀ ਸੀਮਾ ਹੈ ਉਹ ਭਰਪਾਈ ਨਹੀਂ ਹੋ ਪਾਏਗੀ, ਇਸ ਕਾਰਨ ਹੋਰ ਕਰਜ਼ਾ ਚੁੱਕ ਕੇ ਭਰਪਾਈ ਕਰਨੀ ਹੈ। ਤੇ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ Punjab ਵਿੱਚ ਕਰਜ਼ ਦੀ ਸੀਮਾ ਇੱਥੇ ਦੱਸ ਦਈਏ ਕਿ ਤੀਹ ਲੱਖ ਛਿਆਲੀ ਹਜ਼ਾਰ ਚਾਰ ਸੌ ਬਾਨਵੇਂ ਕਰੋੜ ਰੁਪਏ ਹੈ, ਜਿਸ ਵਿੱਚ ਜੁਲਾਈ ਤੱਕ ਸਰਕਾਰ ਤੇਰਾਂ ਹਜ਼ਾਰ ਚੁਰਾਨਵੇਂ ਕਰੋੜ ਦਾ ਕਰਜ਼ਾ ਚੁੱਕ ਲਿਆ। ਇਸ ਤੋਂ ਇਲਾਵਾ ਸਰਕਾਰ ਨੇ ਮੌਜੂਦਾ ਵਿੱਤੀ ਸਾਲ ਵਿੱਚ ਦਸ ਹਜ਼ਾਰ ਕਰੋੜ ਕਰਜ਼ ਸੀਮਾ ਦੀ ਹੋਰ ਇੱਥੇ ਲੋੜ ਹੈ। ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਸੂਬਾ ਸਰਕਾਰ ਨੇ ਕਰਜ਼ਾ ਲੈਣ ਦੀ ਜਿਹੜੀ ਸੀਮਾ ਰੱਖੀ ਸੀ ਉਹ ਪੰਤਾਲੀ ਹਜ਼ਾਰ ਸੱਤ ਸੌ ਤੀਹ ਕਰੋੜ ਸੀ ਤੇ ਇੱਕ ਵਾਰ ਕੇਂਦਰ ਸਰਕਾਰ Punjab ਦੀ ਕਰਜ਼ ਸੀਮਾ ਤੇ ਦੋ ਹਜ਼ਾਰ ਤਿੰਨ ਸੌ ਸਤਾਸੀ ਕਰੋੜ ਦੀ ਕਟੌਤੀ ਕਰ ਚੁੱਕੀ ਹੈ। ਅਗਸਤ ਮਹੀਨੇ ਵਿੱਚ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਕੇਂਦਰੀ ਵਿੱਤ ਮੰਤਰਾਲੇ ਨੇ ਕਰਜ਼ਾ ਸੀਮਾ ਵਧਾਉਣ ਦੇ ਲਈ ਪੱਤਰ ਲਿਖਣ ਨੂੰ ਮਨਜ਼ੂਰੀ ਦਿੱਤੀ ਸੀ। ਸੂਬਾ ਸਰਕਾਰ ਨੇ ਦਲੀਲ ਦਿੱਤੀ ਹੈ ਪਿਛਲੀ ਸਰਕਾਰਾਂ ਨੇ ਜੋ ਕਰਜ਼ਾ ਉਹਨਾਂ ਨੂੰ ਵਿਰਸੇ ਦੇ ਰੂਪ ਵਿੱਚ ਦਿੱਤਾ ਹੈ ਉਸ ਨੂੰ ਵਾਪਸ ਕਰਨਾ ਹੈ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਉਣਹੱਤਰ ਕਰੋੜ ਤੱਕ ਦੀ ਇੱਥੇ ਗੱਲ ਆਖੀ ਗਈ ਹੈ। ਤਾਂ ਮੰਤਰਾਲੇ ਨੇ ਜੇਕਰ ਨਹੀਂ ਸੁਣੀ ਤਾਂ ਪੀਐਮ ਕੋਲੇ ਮੁੱਦਾ ਚੁੱਕਿਆ ਜਾਵੇਗਾ। ਜੇਕਰ ਵਿੱਤ ਮੰਤਰਾਲੇ ਕਰਜ਼ ਦੀ ਸੀਮਾ ਨੂੰ ਵਧਾਉਣ ਦੇ ਲਈ ਕੋਈ ਦਿਲਚਸਪੀ ਨਹੀਂ ਦਿਖਾਉਂਦਾ ਤੇ ਅਜੇ ਵਿੱਚ ਸੀਐਮ ਭਗਵੰਤ ਮਾਨ ਇਸ ਮਾਮਲੇ ਨੂੰ ਪ੍ਰਧਾਨ ਮੰਤਰੀ ਭਗਵੰਤ ਮਾਨ ਜੋ ਹੈ ਇੱਥੇ ਦੱਸ ਦਈਏ ਕਿ ਭਗਵੰਤ ਮਾਨ ਪ੍ਰਧਾਨ ਮੰਤਰੀ ਕੋਲ ਇਸ ਮੁੱਦੇ ਨੂੰ ਚੁੱਕ ਸਕਦੇ ਨੇ, ਕਿਉਂਕਿ ਕੇਂਦਰ ਸਰਕਾਰ ਨੇ ਨੈਸ਼ਨਲ ਹੈਲਥ ਮਿਸ਼ਨ ਤੇ ਉੱਥੇ ਪੇਂਡੂ ਵਿਕਾਸ ਫੰਡ ਦੀ ਬਕਾਇਆ ਰਾਸ਼ੀ ਜਾਰੀ ਨਹੀਂ ਕੀਤੀ ਹੈ। ਯਾਨੀ ਕਿ ਜਦੋਂ ਨੈਸ਼ਨਲ ਸਿਹਤ ਮਿਸ਼ਨ ਤੇ ਉੱਥੇ ਗ੍ਰਾਮ ਜਿਹੜਾ ਪੇਂਡੂ ਵਿਕਾਸ ਫੰਡ ਹੈ ਇਸ ਦੀ ਬਕਾਇਆ ਰਾਸ਼ੀ ਜਾਰੀ ਨਹੀਂ ਕੀਤੀ ਗਈ ਹੈ ਤੇ ਵਿੱਤ ਕਮਿਸ਼ਨ ਵੱਲੋਂ ਜੋ ਘਾਟਾ ਹੋ ਰਿਹਾ ਹੈ ਉਹ ਇੱਥੇ ਪੂਰਾ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇਗੀ। ਤਾਂ ਕਰਜ਼ ਸੀਮਾ ਵਧਾਉਣ ਦੀ ਇੱਥੇ ਮੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਤੇ ਇਸ ਚਿੱਠੀ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਇਸ ਸਾਲ ਦੇ ਲਈ ਜੋ Punjab ਤੇ ਬੋਝ ਪੈ ਰਿਹਾ ਹੈ ਤੇ ਕਰਜ਼ਾ ਹੱਦ ਜੋ ਹੈ ਵਧਾਉਣ ਦੀ ਮੰਗ ਕੀਤੀ ਗਈ ਹੈ।